ਮਸਲਾ ਜਿਹੜਾ ਹੈਗਾ ਉਹ ਇਹ ਆ ਕਿ ਪਿਛਲੇ ਦਿਨੀ ਇੱਕ ਜਿਹੜਾ ਸੰਗਰੂਰ ਦੇ ਵਿੱਚ ਸਾਡੇ ਵਕੀਲ ਭਰਾਵਾਂ ਦੇ ਵੱਲੋਂ ਇੱਕ ਜਿਹੜਾ ਧਰਨਾ ਦਿੱਤਾ ਗਿਆ ਸੀ, ਮੁਜ਼ਾਹਰਾ ਕੀਤਾ ਗਿਆ ਸੀਗਾ। ਸੋ ਉਸ ਦੇ ਬਾਰੇ ਮੈਂ ਵੈਸੇ ਪ੍ਰੈਸ ਨੂੰ ਮੈਂ ਆਪਣਾ ਜਿਹੜਾ ਵਰਜਨ ਉਹ ਰੱਖ ਦਿੱਤਾ ਸੀ, ਤੇ ਪਰ ਉਸ ਦੇ ਵਿੱਚ ਕਿਉਂਕਿ ਇਹ ਮਸਲਾ ਇੱਕ ਦੀਵਾਰ ਦਾ ਹੈਗਾ ਤੇ ਮੁਹੱਲੇ ਦਾ ਮਸਲਾ ਸੀਗਾ, ਉਹਦੇ ਬਾਰੇ ਅਸੀਂ ਜਿਹੜਾ ਇਕੱਤਰ ਹੋਏ ਹਾਂ। ਇਹ ਸੰਗਰੂਰ ਦੇ ਵਿੱਚ ਇਹ ਕਾਲੋਨੀ ਹੈਗੀ ਆ, ਨਿਊ ਫਰੈਂਡਸ ਕਾਲੋਨੀ, ਗਲੀ ਨੰਬਰ ਜਿਹੜਾ 7 ਹੈਗਾ। ਤੇ ਆਪਾਂ ਪਿੱਛੇ ਦੇਖ ਰਹੇ ਹਾਂ ਜਿਹੜੀ ਦੀਵਾਰ ਹੈ, ਤੇ ਇਸ ਮੁਹੱਲੇ ਦੇ ਵਿੱਚ ਅਗਸਤ 2022 ਤੋਂ ਮੈਂ ਉਰੇ ਰੈਂਟ ਤੇ ਜਿਹੜਾ ਰਹਿ ਰਹੀ ਹਾਂ। ਤੇ ਤਕਰੀਬਨ ਜਦੋਂ ਸਵੇਰੇ ਉੱਠੀਦਾ ਤਾਂ ਸੈਰ ਕਰੀਦੀ ਆ, ਤੇ ਹਰ ਰੋਜ਼ ਇੱਥੇ ਦੇਖਦੇ ਆ ਪਿਛਲੇ 3 3.5 ਸਾਲ ਤੋਂ ਤਾਂ ਉਰੇ ਸੈਰ ਕਰੀਦੀ ਆ, ਤੇ ਇਹ ਦੀਵਾਰ ਜਿਹੜੀ ਇੱਥੇ ਐਸਟੇਜ ਹੁੰਦੀ ਸੀ। ਤੇ ਇਹਦੇ ਜਸਟ ਪਿਛਲੇ ਪਾਸੇ ਇੱਕ ਜਿਹੜਾ ਤਿਕੋਣਾ ਜਿਹਾ ਪਲਾਟ ਹੈਗਾ, ਉਹਦੀ ਕਿਸੇ ਨੇ ਰਜਿਸਟਰੀ ਕਰਾਈ ਹੈ, ਤੇ ਰਜਿਸਟਰੀ ਵੀ ਉਹ ਡਿਗਰੀ ਹੋਈ ਆ, ਕੋਰਟ ਦੇ ਥਰੂ ਹੋਈ ਹੈ, ਤੇ ਨਾਰਮਲ ਰਜਿਸਟਰੀ ਨਹੀਂ ਉਹਦੀ ਹੋਈ ਹੈਗੀ। ਤੇ ਉਹ ਰਜਿਸਟਰੀ ਤੋਂ ਬਾਅਦ ਜਿਹੜਾ ਜਦੋਂ ਉਸ ਬੰਦੇ ਨੇ ਇੱਥੋਂ ਕੰਸਟਰਕਸ਼ਨ ਸ਼ੁਰੂ ਕੀਤੀ ਤਾਂ ਇਹ ਦੀਵਾਰ ਜਿਹੜੀ ਉਹ ਤੋੜ ਲਈ ਗਈ ਆਪਣੇ ਆਪ ਹੀ। ਉਸ ਤੋਂ ਬਾਅਦ ਮੇਰੇ ਕੋਲ ਐਤਵਾਰ ਦਾ ਦਿਨ ਸੀਗਾ ਲਾਸਟ ਸੰਡੇ, ਤੇ ਰਾਤ ਨੂੰ ਜਦੋਂ ਮੈਂ 17 ਤਰੀਕ ਨੂੰ ਜਦੋਂ ਮੈਂ ਰਾਤ ਨੂੰ ਘਰੇ ਆਈ ਤਾਂ ਮੇਰੇ ਕੋਲ ਸਾਰਾ ਮੁਹੱਲਾ ਤਕਰੀਬਨ ਇਕੱਠੇ ਹੋ ਕੇ ਆ ਗਏ। ਮੈਂ ਹਾਲਾਂਕਿ ਮੇਰਾ ਸੰਡੇ ਬਹੁਤ ਹੈਵੀ ਸੀ, ਮੈਂ ਮੁੰਡਿਆਂ ਨੂੰ ਕਿਹਾ, ਮੈਂ ਕਿਹਾ ਕਹਿ ਦਿਓ ਮੁਹੱਲੇ ਵਾਲਿਆਂ ਨੂੰ ਵੀ ਸਵੇਰੇ ਮੇਰੇ ਕੋਲ ਆ ਜਾਣਗੇ, ਵੀ ਮੈਂ ਹੁਣ ਕਾਫੀ ਟਾਇਰਡ ਆ। ਤੇ ਜਦੋਂ ਸਵੇਰੇ ਮੇਰੇ ਕੋਲ ਮੁਹੱਲੇ ਵਾਲੇ ਪਹੁੰਚੇ ਤਾਂ ਐਜ਼ ਆ ਮੈਂ ਇਸ ਹਲਕੇ ਦੀ ਨੁਮਾਇੰਦਗੀ ਕਰਨ ਲੱਗੇ ਐਜ਼ MLA, ਕਿਉਂਕਿ ਹਰ ਰੋਜ਼ ਸਵੇਰੇ ਸੰਗਤ ਆਉਂਦੀ ਆ ਤੇ ਆਪਣੇ ਕੰਮਾਂ ਦੇ ਲਈ ਜਿਨ੍ਹਾਂ ਨੂੰ ਕੋਈ ਦਿੱਕਤ ਹੁੰਦੀ ਆ। ਜਦੋਂ ਮੇਰੇ ਕੋਲ ਮੁਹੱਲਾ ਪਹੁੰਚਿਆ ਸਵੇਰੇ, ਮੰਡੇ ਦੀ ਗੱਲ ਹੈਗੀ ਆ, ਸੋਮਵਾਰ ਦੀ ਆ, ਮੈਂ ਨਾਰਮਲੀ ADC ਸਾਹਿਬ ਨੂੰ ਮੈਂ ਕਿਹਾ ਜੀ ਮੇਰੇ ਮੁਹੱਲੇ ਦੇ ਲੋਕ ਹੈਗੇ ਨੇ, ਤੁਹਾਡੇ ਕੋਲ ਆ ਰਹੇ ਨੇ, ਰਸਤੇ ਦਾ ਮਸਲਾ ਹੈਗਾ, ਤੁਸੀਂ ਇਹਨੂੰ ਚੈੱਕ ਕਰਾ ਲਓ ਵੀ ਉਹਨਾਂ ਨੂੰ ਰਸਤਾ ਬਣਦਾ ਜਾਂ ਨਹੀਂ ਬਣਦਾ ਹੈਗਾ, ਤੇ ਇਹਨਾਂ ਦੀ ਜਿਹੜੀ ਸੁਣਵਾਈ ਹੈ ਉਹਨੂੰ ਕਰ ਲਿਓ। ਤੇ ਇਹ ADC Amit ਬੈਂਬੀ ਨੇ, ਉਹਨਾਂ ਦੇ ਕੋਲ ਮੁਹੱਲੇ ਵਾਲੇ ਗਏ ਵੀ ਨੇ। ਤੇ ਉਸ ਦੌਰਾਨ ਸੋਮਵਾਰ ਤੋਂ ਬਾਅਦ ਮੰਗਲਵਾਰ ਦਾ ਦਿਨ ਆ ਗਿਆ। ਮੰਗਲਵਾਰ ਨੂੰ ਸਵੇਰੇ ਮੈਂ 8 ਵਜੇ ਆਪਣੇ ਪਰਿਵਾਰ ਸਮੇਤ ਮੈਂ ਰਾਜਸਥਾਨ ਸਾਲਾਸਰ ਸਾਹਿਬ ਮੈਂ ਮੱਥਾ ਟੇਕਣ ਲਈ ਜਦੋਂ ਗਈ, ਸਵੇਰੇ 8 ਵਜੇ ਮੈਂ ਘਰ ਤੋਂ ਨਿਕਲ ਗਈ ਸੀ। ਉਸ ਦੌਰਾਨ ਮੇਰੇ ਕੋਲ ਪ੍ਰਧਾਨ ਜੀ ਦਾ ਫੋਨ ਆਇਆ ਸੀਗਾ, ਜੋ ਬਾਰ ਕੌਂਸਲ ਸੰਗਰੂਰ ਦੇ ਪ੍ਰਧਾਨ ਨੇ ਸੁਖਜਿੰਦਰ ਢੀਂਡਸਾ ਜੀ, ਕਿ MLA ਸਾਹਿਬ ਅਸੀਂ ਸਾਡੇ ਇੱਕ ਵਕੀਲ ਦਾ ਮਸਲਾ ਹੈਗਾ ਦੀਵਾਰ ਦਾ, ਅਸੀਂ ਤੁਹਾਨੂੰ ਮਿਲਣਾ ਚਾਹੁੰਦੇ ਹਾਂ। ਤਾਂ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਮੇਰੇ ਕੋਲ ਮੁਹੱਲੇ ਵਾਲੇ ਵੀ ਆਏ ਸੀ, ਵੀ ਮੈਂ 2 ਦਿਨ ਦੇ ਲਈ ਮੈਂ ਬਾਹਰ ਹਾਂ, ਮੰਗਲਵਾਰ ਤੇ ਬੁੱਧਵਾਰ ਮੈਂ 2 ਦਿਨ ਬਾਹਰ ਹਾਂ, ਪ੍ਰਧਾਨ ਜੀ ਮੈਂ ਕੱਲ੍ਹ ਆ ਜਾਣਾ ਤੇ ਆਪਾਂ ਆ ਕੇ ਜਿਹੜੀ ਇਹ 'ਤੇ ਗੱਲ ਕਰ ਲੈਂਦੇ ਹਾਂ। ਬੁੱਧਵਾਰ ਨੂੰ ਸ਼ਾਮ ਨੂੰ ਮੈਂ ਜਦੋਂ 5 ਕੁ ਵਜੇ ਮੈਂ 4:45 ਘਰੇ ਆਈ ਹਾਂ ਤੇ ਮੈਨੂੰ ਪ੍ਰਧਾਨ ਜੀ ਦਾ ਫੋਨ ਆਇਆ ਤੇ ਉਹਨਾਂ ਨੇ ਮੈਨੂੰ ਇਸ ਮਸਲੇ ਬਾਰੇ, ਉਹ ਕਾਫੀ ਹਾਈਪਰ ਸੀਗੇ ਤੇ ਕਾਫੀ ਉਸ ਚੀਜ਼ ਦੇ ਵਿੱਚ ਗੱਲ ਕਰ ਰਹੇ ਸੀ ਕਿ ਇਦਾਂ ਕਰਕੇ ਜਿਹੜਾ ਗਲੀ ਹੈ ਜਿਹੜੀ ਉਸ ਚੀਜ਼ ਨੂੰ ਕੀਤਾ ਗਿਆ। ਸੋ ਮੈਂ ਉਹਨਾਂ ਨੂੰ ਉਦੋਂ ਵੀ ਬੇਨਤੀ ਕੀਤੀ ਸੀ ਤੇ ਮੈਂ 2-3 ਵਾਰ ਬੇਨਤੀ ਕੀਤੀ ਉਹਨਾਂ ਨੂੰ। ਮੈਂ ਕਿਹਾ ਪ੍ਰਧਾਨ ਜੀ, ਪਹਿਲਾਂ ਤਾਂ ਤੁਸੀਂ ਆਪਣਾ ਵੇ ਆਫ ਟਾਕ ਹੈ ਉਹਨੂੰ ਠੀਕ ਕਰੋ, ਮੈਨੂੰ ਲੋਕਾਂ ਨੇ ਚੁਣਿਆ ਤੇ ਉਸ ਤਰੀਕੇ ਨਾਲ ਤੁਸੀਂ ਮੇਰੇ ਨਾਲ ਗੱਲ ਜਿਹੜੀ ਰੱਖੋ। ਤੇ ਉਹ ਆਪਣੀ ਗੱਲ ਜਿਹੜੀ ਬਾਰ-ਬਾਰ ਆਪਣੀ ਹੀ ਗੱਲ ਰੱਖ ਰਹੇ ਸੀ ਤੇ ਮੇਰੇ ਵਾਲੀ ਗੱਲ ਵਾਲੇ ਪਾਸੇ ਉਹਨਾਂ ਦਾ ਕੋਈ ਧਿਆਨ ਹੀ ਨਹੀਂ ਸੀ। ਤੇ ਇਸ ਦੌਰਾਨ ਮੈਨੂੰ ਉਹਨਾਂ ਨੇ ਕਿਹਾ ਕਿ MLA ਸਾਹਿਬ, ਅਸੀਂ ਤਾਂ ਜੀ ਨੋ ਵਰਕ ਕਰਨ ਲੱਗੇ ਹਾਂ ਤੇ ਤੁਹਾਡਾ ਨਾਮ ਲੈ ਕੇ ਅਸੀਂ ਇਸ ਚੀਜ਼ ਨੂੰ ਕਰਾਂਗੇ। ਮੈਂ ਕਿਹਾ ਜੀ ਦੇਖੋ, ਜੇ ਤੁਸੀਂ ਇਹਨੂੰ ਬੈਠ ਕੇ ਨਿਬੇੜਨਾ ਚਾਹੁੰਦੇ ਹੋ ਤਾਂ ਸਾਡੇ ਮੁਹੱਲੇ 'ਚੋਂ ਬੰਦੇ ਹੈਗੇ ਨੇ, ਉਹਨਾਂ ਨੂੰ ਨਾਲ ਲੈ ਲਓ, ਬੈਠ ਕੇ ਨਿਬੜ ਲਓ। ਪਰ ਜੇ ਤੁਸੀਂ ਕਹਿੰਦੇ ਹੋ ਵੀ ਅਸੀਂ ਧਰਨਾ ਕਰਾਂਗੇ ਜਾਂ ਅਸੀਂ ਪ੍ਰੋਟੈਸਟ ਕਰਾਂਗੇ ਵੀ ਉਸ ਤਰੀਕੇ ਨਾਲ ਮਸਲਾ ਹੱਲ ਹੋਊਗਾ, ਮੈਂ ਕਿਹਾ ਵੀ ਇਸ ਤਰੀਕੇ ਨਾਲ ਤਾਂ ਮਸਲਾ ਹੱਲ ਹੋਣਾ ਨਹੀਂ, ਕਿਉਂਕਿ ਡਿਪਾਰਟਮੈਂਟ ਨੂੰ ਵੀ ਟਾਈਮ ਲੱਗੂਗਾ ਰਿਕਾਰਡ ਚੈੱਕ ਕਰਨ ਨੂੰ, ਤੇ ਆਲਰੇਡੀ ਮੈਟਰ ਆ ਜਿਹੜਾ ਕੋਰਟ ਦੇ ਵਿੱਚ ਸਟੇਟਸ ਕੋ ਹੈ। ਉਹਦੇ ਦੌਰਾਨ ਹੋਇਆ ਕੀ ਹੈ, ਸਟੇਟਸ ਕੋ 'ਚ ਜਿਹੜੀ ਪਹਿਲਾਂ ਉਹ ਦੀਵਾਰ ਢਾਹ ਲਈ ਗਈ ਹੈ, ਫਿਰ ਮੁਹੱਲੇ ਵਾਲਿਆਂ ਨੇ ਰਲ ਕੇ ਪਿੱਛੋਂ ਉਹਨੂੰ ਦੀਵਾਰ ਨੂੰ ਕੱਢ ਲਿਆ। ਚਲੋ ਮੈਂ ਕਹਿੰਦੀ ਹਾਂ ਇਹਨਾਂ ਨੇ ਦੀਵਾਰ ਇਹਨਾਂ ਨੇ ਕੱਢ ਲਈ ਉਸ ਚੀਜ਼ ਨੂੰ ਸਟੇਟਸ ਕੋ ਦੇ ਬਾਵਜੂਦ। ਇਹਨਾਂ ਨੂੰ ਸ਼ਾਇਦ ਲਾਅ ਨਾ ਪਤਾ ਹੋਵੇ, ਪਰ ਮੇਰੇ ਵਕੀਲ ਭਰਾ ਨੇ, ਉਹਨਾਂ ਨੂੰ ਤਾਂ ਲਾਅ ਦਾ ਪਤਾ, ਉਹਨਾਂ ਨੂੰ ਸਾਰੇ ਕਾਨੂੰਨਾਂ ਦਾ ਪਤਾ। ਜੇ ਮੁਹੱਲੇ ਦੇ ਵਿੱਚੋਂ ਕਿਸੇ ਨੇ ਕੋਈ ਦੀਵਾਰ ਉਹਨਾਂ ਦੀ ਤੋੜੀ ਹੋਈ ਨੂੰ ਦੁਬਾਰਾ ਸਟੇਟਸ ਕੋ ਦੇ ਦੌਰਾਨ ਕੱਢਿਆ ਵੀ ਆ ਤਾਂ ਕੰਟੈਂਪਟ ਪਾ ਲੈਂਦੇ, ਕੋਰਟ ਦੇ ਵਿੱਚ ਕੰਟੈਂਪਟ ਪੈ ਜਾਣੀ ਸੀਗੀ ਉਹ ਜਿਹੜਾ ਕੇਸ ਹੈਗਾ। ਤੇ ਉਹਨਾਂ ਨੇ ਕੀ ਕੀਤਾ, ਮੁਹੱਲੇ ਵਾਲਿਆਂ ਨੇ ਵੀ ਉਸ ਚੀਜ਼ ਦਾ ਕੰਧ ਤੋੜ ਉਹਨਾਂ ਦੀ ਬਣਾਈ ਹੋਈ ਤੋੜਤੀ ਤੇ ਬਣਾ ਲਈ ਇਹਨਾਂ ਨੇ ਦੁਬਾਰਾ। ਤੇ ਉਹਨਾਂ ਨੇ ਵਕੀਲ ਭਾਈਚਾਰਾ ਇਕੱਠਾ ਹੋ ਕੇ 7-8 ਗੱਡੀਆਂ ਦੇ ਵਿੱਚ ਆਏ ਤੇ ਆ ਕੇ ਇਹਨਾਂ ਦੀ ਮੁਹੱਲੇ ਦੀ ਕੱਢੀ ਹੋਈ ਕੰਧ ਨੂੰ ਉਹਨਾਂ ਨੇ ਦੁਬਾਰਾ ਉਹਨੂੰ ਢਾਤਾ। ਮਤਲਬ ਸਟੇਟਸ ਕੋ ਦੀ ਉਲੰਘਣਾ ਜਿਹੜੀ ਦੋਨੇ ਧਿਰਾਂ ਪਾਸੋਂ ਹੋਈ ਹੈ, ਤੇ ਇਹ 'ਚ ਕਿੱਥੇ ਸਹੀ ਹੈ, ਇਹ ਇਹਨਾਂ ਨੂੰ ਲਾਅ ਦਾ ਨਹੀਂ ਪਤਾ, ਪਰ ਉਹਨਾਂ ਨੂੰ ਲਾਅ ਦਾ ਪਤਾ। ਸੋ ਇਹ ਚੀਜ਼ ਦਾ ਜਿਹੜਾ ਮਸਲਾ ਜਿਹੜਾ ਉਹ ਬਣ ਗਿਆ। ਇਹਦੇ 'ਚ ਮੇਰਾ ਕਿਸੇ ਤਰ੍ਹਾਂ ਦਾ ਕੋਈ ਜਿਹੜਾ ਮਕਸਦ ਹੋਵੇ ਨਾ, ਤਾਂ ਮੈਂ ਇੱਥੋਂ ਦੀ ਰੈਜ਼ੀਡੈਂਟ ਆ, ਮੈਂ ਸਿਰਫ ਇੱਕ ਕਿਰਾਏ 'ਤੇ ਰਹਿ ਰਹੀ ਹਾਂ। ਉਹ ਜਦੋਂ ਗਲੀ ਸ਼ੁਰੂ ਹੁੰਦੀ ਆ ਤਾਂ ਦੂਜੇ ਨੰਬਰ ਦਾ ਪਲੋਟ ਆ, ਜਿਹੜੀ ਕੋਠੀ ਬਣੀ ਹੋਈ ਆ ਉਹ ਪਲੋਟ ਆ, ਤੇ ਇੱਥੇ ਮੈਂ ਪਿਛਲੇ 3 3.5 ਸਾਲ ਤੋਂ ਜਿਹੜਾ ਰਹਿ ਰਹੀ ਹਾਂ, ਤੇ ਨਾ ਮੇਰਾ ਕਿਸੇ ਪਲਾਟ ਦਾ ਕੋਈ ਮਸਲਾ, ਨਾ ਮੇਰੇ ਕਿਸੇ ਰਸਤੇ ਦਾ। ਤੇ ਰਹੀ ਗੱਲ ਇਹਨਾਂ ਦੀ ਆ, ਸੋ ਇਹਨਾਂ ਦਾ ਜਿਹੜਾ ਪੱਖ ਮੇਰੇ ਕੋਲ ਇਹ ਆਇਆ ਕਿ ਇਹ ਲੋਕ ਨੇ ਜਿਹੜੇ ਇਹਨਾਂ ਨੇ ਉਰੇ ਆ ਕੇ ਜਦੋਂ ਰਜਿਸਟਰੀਆਂ ਕਰਾਈਆਂ ਨੇ, ਤਾਂ ਇਹ ਰਜਿਸਟਰੀਆਂ ਦੀਆਂ ਕਾਪੀਆਂ ਨੇ ਇਹਨਾਂ ਦੇ ਕੋਲ ਸਾਰੀਆਂ, ਇਹਨਾਂ ਨੂੰ ਬਕਾਇਦਾ ਇਹ ਕਹਿ ਕੇ ਵੇਚੀਆਂ ਗਈਆਂ, ਇਹ 'ਚ ਲਿਖਿਆ ਹੋਇਆ ਕਿ ਵੀ ਜਿਹੜਾ ਅੱਗੇ ਰਸਤਾ ਜਿਹੜਾ ਉਹ ਬੰਦ ਹੈ। ਤੇ ਇਹ ਇਹਨਾਂ ਕੋਲ ਪੰਜ ਛੇ ਜਿਹੜੀਆਂ ਰਜਿਸਟਰੀਆਂ ਦੀਆਂ ਕਾਪੀਆਂ ਹੈਗੀਆਂ ਨੇ, ਤੇ ਉਹ ਅਸੀਂ ਤੁਹਾਨੂੰ ਮੀਡੀਆ ਨੂੰ ਵੀ ਦੇ ਦੇਵਾਂਗੇ। ਤੇ ਇਹਨਾਂ ਦਾ ਪੱਖ ਇਹ ਹੈ ਕਿ ਰਸਤਾ ਜਿਹੜਾ ਬੰਦ ਹੈ, ਉਹ ਬੰਦੇ ਨੇ ਡਿਗਰੀ ਕਰਾ ਕੇ ਉਹ ਰਸਤਾ ਜਿਹੜਾ ਜ਼ਬਰਦਸਤੀ ਇੱਥੋਂ ਲੈਣਾ ਚਾਹੁੰਦਾ। ਮੈਂ ਕਹਿੰਦੀ ਹਾਂ ਵੀ ਕੌਣ ਸਹੀ ਹੈ, ਕੌਣ ਗਲਤ ਹੈ, ਇਸ ਚੀਜ਼ ਦਾ ਫੈਸਲਾ ਦੋ ਚੀਜ਼ਾਂ ਨੇ, ਦੋ ਰਸਤੇ ਨੇ, ਪ੍ਰਸ਼ਾਸਨ ਹੈਗਾ ਜਾਂ ਕੋਰਟ ਹੈਗੀ ਆ। ਕੋਰਟ ਦੇ ਵਿੱਚ ਆਲਰੇਡੀ ਉਹ ਪਾਰਟੀ ਗਈ ਹੋਈ ਆ, ਉਹਦੇ 'ਚ ਸਟੇਟਸ ਕੋ ਸੀ, ਉਹ ਕੇਸ ਵੀ ਉਹ ਜਿਹੜਾ ਉਹ ਮੈਨੂੰ ਪਤਾ ਲੱਗਿਆ ਕਿ ਉਹ ਜਿਹੜਾ ਵਾਪਸ ਕਰਾ ਲਿਆ ਗਿਆ ਉਹਨਾਂ ਤੋਂ ਅੰਡਰ ਪ੍ਰੈਸ਼ਰ ਜਿਹੜਾ ਹੈਗਾ। ਤੇ ਇੱਕ ਕੇਸ ਜਿਹੜਾ ਇਹ ਸਾਡੇ ਨਾਲ ਬੈਠੇ ਨੇ ਈਸ਼ਵਰ ਦੱਤ ਜੀ ਦੇ ਵੱਲੋਂ ਜਿਹੜਾ ਕੇਸ ਪਿਆ ਹੋਇਆ, ਉਹ ਕੇਸ ਅੱਜ ਵੀ ਜਿਹੜਾ ਕੋਰਟ ਦੇ ਵਿੱਚ ਚੱਲ ਰਿਹਾ। ਤੇ ਦੂਜਾ ਹੈਗਾ ਪ੍ਰਸ਼ਾਸਨ ਦਾ। ਸੋ ਮੇਰੇ ਤੇ ਜਿਹੜੇ ਪਿਛਲੇ ਦਿਨੀ ਇਲਜ਼ਾਮ ਲੱਗੇ ਨੇ ਕਿ ਜੀ MLA ਦਾ ਇੰਟਰਸਟ ਹੈ ਜਾਂ MLA ਦੀ ਜਿਹੜੀ ਇੰਟਰਫੇਅਰੈਂਸ ਹੈਗੀ ਆ, ਉਹ ਮੈਂ ਤੁਹਾਨੂੰ ਕਲੀਅਰ ਕਰ ਦੇਣਾ ਚਾਹੁੰਦੀ ਆ ਕਿ ਨਾ ਤਾਂ ਮੇਰਾ ਉਰੇ ਕੋਈ ਨਿੱਜੀ ਇੰਟਰਸਟ ਹੈ ਤੇ ਨਾ ਮੇਰੀ ਕੋਈ ਇੰਟਰਫੇਅਰੈਂਸ ਹੈਗੀ ਆ। ਐਜ਼ ਆ ਲੋਕਾਂ ਦੀ ਨੁਮਾਇੰਦਗੀ ਕਰਦੇ ਹੋਏ, ਐਜ਼ ਆ MLA ਮੇਰੇ ਕੋਲ ਹਰ ਰੋਜ਼ ਪਬਲਿਕ ਇੱਥੇ ਆਉਂਦੀ ਹੈ ਤੇ ਮੇਰੇ ਮੁਹੱਲੇ ਦੇ ਲੋਕ ਵੀ ਆਏ ਇੱਥੇ। ਮੇਰਾ ਇੰਟਰਸਟ ਇੰਨਾ ਕੀ ਆ ਕਿ ਮੇਰੇ ਲੋਕ ਮੇਰੇ ਕੋਲ ਚੱਲ ਕੇ ਆਏ, ਕਿਸੇ ਨਾਲ ਕੋਈ ਧੱਕਾ ਨਾ ਹੋਵੇ ਤੇ ਪ੍ਰਸ਼ਾਸਨ ਉਹ 'ਤੇ ਰਿਪੋਰਟ ਦੇ ਦੂਗਾ। ਪ੍ਰਸ਼ਾਸਨ ਦੀ ਰਿਪੋਰਟ ਤੇ ਜੇ ਕਿਸੇ ਨੂੰ ਸਹਿਮਤੀ ਨਹੀਂ ਹੈਗੀ ਤਾਂ ਉਹ ਕੱਲ੍ਹ ਨੂੰ ਕੋਰਟ 'ਚ ਜਾ ਸਕਦੇ ਆ, ਕੋਰਟ ਹੈਗੀ ਆ। ਤੇ ਇਹ ਇੰਟਰਸਟ ਆ। ਜੇ ਇਹ ਉਹਨਾਂ ਦਾ ਇਹ ਕਹਿਣਾ ਕਿ MLA ਦਾ ਇੰਟਰਸਟ ਆ, ਤਾਂ ਬਿਲਕੁਲ ਮੇਰੇ ਵੋਟਰ ਨੇ ਮੈਨੂੰ ਵੋਟਾਂ ਪਾ ਕੇ ਇਹਨਾਂ ਲੋਕਾਂ ਨੇ ਚੁਣਿਆ ਤੇ ਇਹਨਾਂ ਦੇ ਹਿੱਤਾਂ ਦੀ ਰਾਖੀ ਕਰਨਾ ਮੇਰਾ ਫਰਜ਼ ਬਣਦਾ। ਮੈਂ ਕਿਸੇ ਦੇ ਲਈ ਇੱਕ ਪੱਖ ਤੋਂ ਮੈਂ ਜਿਹੜਾ ਇਸ ਚੀਜ਼ ਦੇ ਵਿੱਚ ਕੋਈ ਇੰਟਰਸਟ ਨਹੀਂ ਲਿਆ ਹੈਗਾ। ਤੇ ਦੂਸਰੀ ਚੀਜ਼, ਜੇ ਹੁਣ ਪ੍ਰਧਾਨ ਜੀ ਦੀ ਗੱਲ, ਕਿਉਂਕਿ ਮੈਂ ਇੰਟਰਵਿਊ ਸੁਣ ਰਹੀ ਸੀ, ਤਾਂ ਉਹ ਕਹਿ ਰਹੇ ਨੇ ਕਿ ਜੀ MLA ਦਾ ਇੰਟਰਸਟ ਆ। ਮੈਂ ਕਹਿੰਦੀ ਵੀ ਭਾਈ ਤੁਹਾਡਾ ਕੀ ਇੰਟਰਸਟ ਆ ਫਿਰ? ਤੁਸੀਂ ਇੱਕ ਨਿੱਜੀ ਪਲਾਟ ਦੇ, ਇੱਕ ਨਿੱਜੀ ਰਸਤੇ ਦੇ ਮਸਲੇ ਨੂੰ MLA versus bar association ਦਾ ਜਿਹੜਾ ਮੁੱਦਾ ਬਣਾਇਆ, ਤੁਹਾਡਾ ਕੀ ਇੰਟਰਸਟ ਹੈ ਇਸ ਚੀਜ਼ ਨੂੰ ਲੈ ਕੇ? ਤੁਹਾਡਾ ਇੰਟਰਸਟ ਵੀ ਇਹੀ ਹੈ ਨਾ ਵੀ ਤੁਸੀਂ ਇਲੈਕਸ਼ਨਾਂ ਲੜਨੀਆਂ ਨੇ, ਕਿਉਂਕਿ ਬਾਰ ਦੀਆਂ ਇਲੈਕਸ਼ਨਾਂ ਨੇੜੇ ਆ ਗਈਆਂ ਨੇ। ਤੁਸੀਂ ਬਾਰ ਦੀਆਂ ਇਲੈਕਸ਼ਨਾਂ ਲੜਨੀਆਂ ਨੇ ਤੇ ਤੁਸੀਂ ਬਾਰ ਦਾ ਤੁਹਾਡਾ ਮੈਂਬਰ ਆ ਤੁਸੀਂ, ਮੈਂ ਵੀ ਬਾਰ ਦੀ ਮੈਂਬਰ ਆ, ਮੈਂ ਵੀ ਰਿਸਪੈਕਟ ਕਰਦੀ ਹਾਂ ਬਾਰ ਦੀ, ਤੇ ਤੁਹਾਡਾ ਇੰਟਰਸਟ ਵੀ ਇਹੀ ਹੈ ਵੀ ਤੁਸੀਂ ਆਪਣੀ ਵੋਟ ਦਾ ਜਿਹੜਾ ਉਹ ਕਰ ਰਹੇ ਹੋ। ਮੈਂ ਹਾਲਾਂਕਿ ਫੇਰ ਕਹਿ ਰਹੀ ਹਾਂ ਵੀ ਮਸਲਾ ਕੋਰਟ ਦੇ ਵਿੱਚ ਆ, ਦੂਜੇ ਪਾਸੇ ਪ੍ਰਸ਼ਾਸਨ ਦੀ ਇਹਦੇ ਤੇ ਰਿਪੋਰਟ ਜਿਹੜੀ ਪੈਂਡਿੰਗ ਸੀਗੀ। ਇਹ ਤਾਂ ਜਿਹੜੀ ਹੋ ਗਈ ਗੱਲ ਇੰਟਰਸਟ ਵਾਲੀ ਕਲੀਅਰ। ਉਸ ਤੋਂ ਬਾਅਦ ਆ ਜਾਂਦਾ ਕਿ MLA ਦੀ ਇੰਟਰਫੇਅਰੈਂਸ ਹੈ ਜੀ, MLA pressure ਬਣਾ ਕੇ ਜਿਹੜਾ ਕੰਮ ਕਰਾ ਰਹੀ ਆ। ਤਾਂ ਕੌਣ ਕਹਿੰਦਾ ਪ੍ਰੈਸ਼ਰ ਬਣਾਇਆ ਜਾ ਰਿਹਾ? ਪ੍ਰੈਸ਼ਰ ਤਾਂ ਜਿਹੜਾ ਸਾਡੇ ਤੇ ਬਣ ਰਿਹਾ, ਕਲੋਨੀ ਤੇ ਬਣ ਰਿਹਾ। ਇਹਨਾਂ ਨੂੰ ਆ ਕੇ ਇਹ ਅਫਸਰਾਂ ਕੋਲ ਵੀ, ਸਾਰਿਆਂ ਕੋਲ ਜਾਏ, SSP ਕੋਲ ਵੀ ਪੇਸ਼ ਹੋਇਆ ਏ, ਇਹ ਸਾਰਿਆਂ ਕੋਲ ਜਾਏ। ਦੋ ਕੋਰਟ ਦੇ ਵਿੱਚ ਕੇਸ ਗਏ ਸੀਗੇ, ਜਿਹੜਾ ਗਿਆਨ ਚੰਦ ਵਰਸਸ ਹਰਭਜਨ ਸਿੰਘ ਸੀਗਾ, ਉਹ ਸਟੇਟਸ ਕੋ ਤੇ ਸੀ। ਉਹ ਕੋਰਟ ਦੇ ਵਿੱਚੋਂ ਕੇਸ ਵਾਪਸ ਕਰਾ ਲਿਆ ਗਿਆ ਪ੍ਰੈਸ਼ਰ ਦੇ ਨਾਲ, ਉਹ ਇਸ ਮਸਲੇ ਤੋਂ ਬਾਹਰ ਜਿਹੜਾ ਵਾਪਸ ਹੋ ਗਿਆ। ਕੱਲਾ ਈਸ਼ਵਰ ਦੱਤ ਜੀ ਵਾਲਾ ਜਿਹੜਾ ਕੇਸ ਬਚ ਗਿਆ। ਉਸ ਤੋਂ ਬਾਅਦ ਪ੍ਰੈਸ਼ਰ ਜਿਹੜਾ ਬਣਿਆ ਉਹ ਪੁਲਿਸ ਪ੍ਰਸ਼ਾਸਨ ਤੇ ਬਣਾਇਆ ਜਾ ਰਿਹਾ। ਹੁਣ ਜਿਹੜੀ ਪ੍ਰਸ਼ਾਸਨ ਆ, ਪ੍ਰਸ਼ਾਸਨ ਨੇ ਤਾਂ ਫੈਕਟਸ ਦੇ ਜਿਹੜੀ ਗੱਲ ਕਰਨੀ ਆ ਕਿ ਹੁਣ ਪ੍ਰੈਸ਼ਰ ਬਣਾ ਕੇ ਵੀ SHO ਨੂੰ ਬਦਲ ਦਿਓ ਜੀ, ਪੁਲਿਸ ਤੇ ਪ੍ਰੈਸ਼ਰ ਬਣਾਇਆ ਜਾ ਰਿਹਾ ਵੀ ਤੂੰ ਅਸੀਂ ਸਾਡਾ ਵੀ SHO ਨੂੰ ਬਦਲੋ, ਨਹੀਂ ਅਸੀਂ ਅੱਗੇ ਪ੍ਰੋਟੈਸਟ ਕਰਾਂਗੇ, ਉਹਨਾਂ ਤੇ ਪ੍ਰੈਸ਼ਰ ਬਣਾਇਆ ਜਾ ਰਿਹਾ। ਤੇ ਜਿਹੜਾ ਇਹਨਾਂ ਵਾਲਾ ਕੇਸ ਆ, ਕੋਰਟ ਦੇ ਵਿੱਚ ਪ੍ਰੈਸ਼ਰ ਬਣਾਇਆ ਜਾ ਰਿਹਾ ਨੋ ਵਰਕ ਪਾ ਕੇ, ਜੁਡੀਸ਼ਰੀ ਦੇ ਉੱਤੇ ਜਿਹੜਾ ਪ੍ਰੈਸ਼ਰ ਬਣਾਇਆ ਜਾ ਰਿਹਾ, ਉਹਨਾਂ ਨੂੰ ਨੋ ਵਰਕ ਦਾ ਪਾ ਕੇ ਜਿਹੜਾ ਹੜਤਾਲ ਦਾ ਕਰਕੇ ਉਹਨਾਂ ਤੇ ਪ੍ਰੈਸ਼ਰ ਬਣਾ ਲਿਆ ਜਾਂਦਾ। ਸੋ ਹਰ ਪਾਸੇ ਪ੍ਰਸ਼ਾਸਨ ਤੇ ਪ੍ਰੈਸ਼ਰ ਬਣਾਇਆ ਜਾ ਰਿਹਾ, ਜੁਡੀਸ਼ਰੀ ਤੇ ਪ੍ਰੈਸ਼ਰ ਬਣਾਇਆ ਜਾ ਰਿਹਾ। ਮੈਂ ਕਹਿੰਦੀ ਹਾਂ ਵੀ ਜੇ ਤੁਹਾਡਾ ਇੰਨਾ ਹੀ ਇੰਟਰਸਟ ਹੈ ਤੇ ਤੁਹਾਨੂੰ ਲੱਗਦਾ ਕਿ ਭਾਈ MLA, ਹੁਣ ਇਹਦੇ 'ਚ ਮੇਰਾ ਤਾਂ ਕੋਈ ਕਸੂਰ ਨਹੀਂ ਵੀ ਮੈਨੂੰ ਇੱਥੇ ਲੋਕਾਂ ਨੇ MLA ਬਣਾਤਾ।
ਜੇ ਮੈਂ ਕਿਸੇ ਕੋਈ ਮੇਰੇ ਕੋਲ ਆ ਗਿਆ ਤੇ ਉਹਦੀ ਸੁਣਵਾਈ ਕਰਨ ਦੇ ਲਈ ਜੇ ਮੈਂ ਕਿਸੇ ਦੇ ਲਈ ਫੋਨ ਕੀਤਾ, ਹੱਕ 'ਚ ਨਹੀਂ ਕੀਤਾ, ਹਾਲਾਂਕਿ ਸਿਰਫ ਭੇਜਿਆ ਵੀ ਇਹਦਾ ਚੈੱਕ ਕਰ ਲਿਓ, ਤੇ ਤੁਸੀਂ ਕਹਿੰਦੇ ਹੋ ਕਿ MLA ਦਾ ਇੰਟਰਸਟ ਆ, ਤੇ ਫਿਰ ਤੁਹਾਡਾ ਇੰਟਰਸਟ ਜਾਂ ਤੁਹਾਡਾ ਪ੍ਰੈਸ਼ਰ, ਤੁਹਾਡੀ ਇੰਟਰਫੇਰੈਂਸ ਜਿਹੜੀ ਤੁਸੀਂ ਤਾਂ ਕੋਰਟ ਤੱਕ ਕਰ ਰਹੇ ਹੋ। ਜੇ ਤੁਹਾਨੂੰ ਯਕੀਨ ਹੀ ਨਹੀਂ ਹੈ, ਜੇ ਤੁਹਾਨੂੰ ਸੰਗਰੂਰ ਪ੍ਰਸ਼ਾਸਨ 'ਤੇ ਯਕੀਨ ਨਹੀਂ ਹੈਗਾ, ਤੁਹਾਨੂੰ ਉਰੇ ਕੋਰਟ ਦੇ ਵਿੱਚ ਕੋਰਟ 'ਤੇ ਮੈਟਰ ਚੱਲ ਰਿਹਾ, ਤੁਹਾਨੂੰ ਉੱਥੇ ਕੋਰਟ 'ਤੇ ਯਕੀਨ ਨਹੀਂ ਹੈਗਾ, ਤਾਂ ਭਾਈ ਉਰੋਂ ਫਿਰ ਮਸਲਾ ਤੁਸੀਂ ਹਰਿਆਣੇ 'ਚ ਲੈ ਜਾਓ, ਤੁਸੀਂ ਕੇਸ ਟਰਾਂਸਫਰ ਕਰਾ ਕੇ ਤੁਸੀਂ ਚੰਡੀਗੜ੍ਹ ਕੋਰਟ 'ਚ ਲੈ ਜਾਓ, ਉੱਥੇ ਲੈ ਜਾਓ, ਤੁਸੀਂ ਪ੍ਰਸ਼ਾਸਨਿਕ ਜਿਹੜਾ ਜ਼ਿਲ੍ਹਾ ਬਦਲ ਕੇ ਕਰਾ ਲਓ, ਮੈਂ ਕਹਿੰਦੀ ਹਰਿਆਣੇ ਦੇ ਪ੍ਰਸ਼ਾਸਨ ਤੋਂ ਕਰਾ ਲਓ। ਤੁਸੀਂ ਜਿੱਥੇ ਲਿਜਾਣਾ ਚਾਹੁੰਦੇ ਹੋ ਇਹਨੂੰ ਮਸਲੇ ਨੂੰ ਉੱਥੇ ਲਿਜਾ ਕੇ ਤੁਸੀਂ ਇਹਦੀ ਜਿਹੜੀ ਇਨਕੁਆਇਰੀ ਕਰਾ ਲਓ। ਤੁਹਾਡਾ ਪੱਖ ਸਹੀ ਹੋਊਗਾ, ਜਿਹਦਾ ਪੱਖ ਸਹੀ ਹੋਊਗਾ, ਜੇ ਉਹਨਾਂ ਨੂੰ ਰਸਤਾ ਬਣਦਾ ਹੋਊਗਾ ਤਾਂ ਉਹ ਰਸਤਾ ਲੈ ਲੈਣਗੇ, ਨਹੀਂ ਰਸਤਾ ਬਣਦਾ ਹੋਊਗਾ ਤਾਂ ਨਹੀਂ, ਤਾਂ ਆਪਾਂ ਕੋਰਟ 'ਤੇ ਛੱਡ ਦਈਏ। ਹਾਂ, ਜੇ ਤੁਸੀਂ ਕਹਿੰਦੇ ਹੋ ਵੀ ਆਪਾਂ ਬੈਠ ਕੇ ਨਿਬੜ ਲਈਏ, ਉਹ ਮੈਂ ਪਹਿਲਾਂ ਹੀ ਬੇਨਤੀ ਕੀਤੀ ਸੀ ਉਹਨਾਂ ਨੂੰ ਕਿ ਜੀ ਮੁਹੱਲੇ ਵਾਲੀ ਕਮੇਟੀ ਹੈਗੀ ਆ, ਇੱਧਰੋਂ ਤੁਸੀਂ ਬਾਰ ਐਸੋਸੀਏਸ਼ਨ ਦੇ ਹੈਗੇ ਹੋ ਤੇ ਤੁਸੀਂ ਬੈਠ ਕੇ ਇਹਨਾਂ ਨੂੰ ਨਿਬੇੜ ਦਿਓ। ਤੇ ਉਹ ਮੈਨੂੰ ਕਹੀ ਜਾਂਦੇ ਨੇ ਕਿ ਤੁਸੀਂ ਬੈਠੋ ਜੀ। ਹੁਣ ਮੈਂ ਅੱਜ ਉੱਥੇ ਜਾ ਕੇ ਉਹਨਾਂ ਦੇ ਨਾਲ ਬੈਠ ਲਵਾਂ, ਤੇ ਜਿਸ ਤਰੀਕੇ ਦਾ ਉਹਨਾਂ ਦਾ ਰਵੱਈਆ ਰਿਹਾ ਪਿਛਲੇ ਦਿਨੀ, ਤੇ ਜੇ ਮੈਂ ਉਹਨਾਂ ਨੂੰ ਮਿਲ ਵੀ ਲੈਂਦੀ ਤਾਂ ਜਿਸ ਤਰੀਕੇ ਨਾਲ ਵਕੀਲਾਂ ਨੇ ਆ ਕੇ ਉਰੇ ਦੁਬਾਰਾ ਕੰਧ ਨੂੰ ਢਾਹਿਆ, ਤੇ ਮੁਹੱਲੇ ਵਾਲਿਆਂ ਨੇ ਕਹਿਣਾ ਸੀ ਜੀ MLA ਤੋਂ ਉੱਧਰਲੇ ਪਾਸੇ ਖੜ੍ਹ ਗਈ ਤੇ ਸਾਡਾ ਪੱਖ ਨਹੀਂ ਸੁਣਿਆ ਹੈਗਾ। ਸੋ ਜਿਹੜੇ ਇੱਕ ਪਾਸੇ ਤੁਸੀਂ ਕਿਸੇ ਦੇ ਲਈ ਕਹਿ ਤਾ ਤੇ ਦੂਜੀ ਧਿਰ ਨੂੰ ਤੁਸੀਂ ਕਹਿ ਰਹੇ ਹੋ ਕਿ ਭਾਈ ਇਹਨੂੰ ਬੈਠ ਕੇ ਨਿਬੜ ਲਓ। ਸੋ ਇਹ ਸਰਾਸਰ ਜਿਹੜੀ ਰਾਜਨੀਤੀ ਆ ਜਿਹੜੀ ਉਹ ਹੋ ਰਹੀ ਹੈ। ਉਹਨਾਂ ਦੇ ਪਿੱਛੇ ਕੌਣ ਬੋਲਦਾ, ਕਿਹੜੇ ਸਿਆਸੀ ਪਾਰਟੀਆਂ ਨੇ, ਕਿਹੜੇ ਸਿਆਸੀ ਲੀਡਰ ਨੇ ਜਿਹੜੇ ਉਹਨਾਂ ਦੇ ਪਿੱਛੇ ਇਸ ਇਲੈਕਸ਼ਨ ਜਿਹੜੇ ਇਸ ਮੁੱਦੇ ਦੇ ਪਿੱਛੇ ਬੈਠੇ ਨੇ, ਉਹਨਾਂ ਚੀਜ਼ਾਂ 'ਚ ਮੈਂ ਜਾਣਾ ਨਹੀਂ ਚਾਹੁੰਦੀ। ਲੋਕ ਮੇਰੇ ਮੁਹੱਲੇ ਦੇ ਵੀ ਜਾਣਦੇ ਨੇ ਤੇ ਮੇਰੇ ਸ਼ਹਿਰ ਤੇ ਮੇਰੇ ਇਲਾਕੇ ਦੇ ਲੋਕ ਵੀ ਜਾਣਦੇ ਨੇ। ਸੋ ਇੱਕ ਨਿੱਜੀ ਪਲਾਟ ਦੇ ਮਸਲੇ ਨੂੰ ਲੈ ਕੇ, ਇੱਕ ਨਿੱਜੀ ਪਲਾਟ ਦੇ ਰਸਤੇ ਦੇ ਮਸਲੇ ਨੂੰ ਲੈ ਕੇ MLA versus bar association ਬਣਾ ਦੇਣਾ, ਇਹ ਸਰਾਸਰ ਜਿਹੜਾ ਗਲਤ ਹੈ। ਔਰ ਮੈਂ ਬਾਰ ਦੀ ਮੈਂਬਰ ਹੋਣ ਦੇ ਨਾਤੇ, ਇਸ ਹਲਕੇ ਦੀ ਨੁਮਾਇੰਦਗੀ ਕਰਨ ਦੇ ਨਾਤੇ, ਮੈਂ ਜਿਹੜੀ ਬਾਰ ਐਸੋਸੀਏਸ਼ਨ ਦਾ ਸੰਗਰੂਰ ਦਾ ਮੈਂ ਸਤਿਕਾਰ ਕਰਦੀ ਹਾਂ, ਮੈਂ ਸਾਰੇ ਵਕੀਲਾਂ ਦਾ ਸਤਿਕਾਰ ਕਰਦੀ ਹਾਂ, ਸਾਰੇ ਭਰਾਵਾਂ ਦਾ ਸਤਿਕਾਰ ਕਰਦੀ ਹਾਂ। ਔਰ ਮੈਂ ਬਾਰ ਦੇ ਵਿੱਚ ਪਹਿਲੀ ਮੈਂਬਰ ਹਾਂ, ਜਾਂ ਕਹਿ ਲਈਏ ਕਿ ਪੋਲੀਟੀਕਲ ਪੋਸਟ ਦੇ ਉੱਤੇ ਕੋਈ MLA ਜਿਹੜਾ ਅੱਜ ਤੱਕ ਇਸ ਇਲਾਕੇ 'ਚੋਂ ਬਣਿਆ, ਜ਼ਿਲ੍ਹੇ 'ਚੋਂ ਬਣਿਆ, ਜਿਹਨੇ ਸਭ ਤੋਂ ਵੱਧ ਫੰਡ ਨੇ ਜਿਹੜੇ ਬਾਰ ਐਸੋਸੀਏਸ਼ਨ ਨੂੰ ਆਪਣੇ ਕੋਟੇ ਦੇ ਵਿੱਚੋਂ ਦਿੱਤੇ ਹੋਣ। ਸੋ ਮੈਂ 50-55 ਲੱਖ ਰੁਪਈਆ ਜਦੋਂ ਮੇਰੇ ਕੋਲ ਡਿਮਾਂਡ ਆਈ ਆ ਤੇ ਮੈਂ ਗ੍ਰਾਂਟ ਉਹਨਾਂ ਨੂੰ ਦਿੱਤੀ ਆ, ਮੈਂ ਸਤਿਕਾਰ ਦੇ ਲਈ ਦਿੱਤੀ ਆ, ਕਿਉਂਕਿ ਮੈਂ ਇੱਕ ਵਕੀਲ, ਜਿਹੜੀ ਵਕੀਲ ਆ ਤੇ ਮੈਂ ਬਾਰ ਦੀ ਮੈਂਬਰ ਆ।
ਮੈਮ, ਜਿਹੜਾ ਇਹ ਤੁਹਾਡਾ ਪਲਾਟ ਹੈ, ਜਿਸ ਪਲਾਟ ਦਾ ਰੌਲਾ ਹੈਗਾ, ਕੀ ਇਹ ਕਾਲੋਨੀ ਦਾ ਹਿੱਸਾ ਹੈਗਾ ਜਿਹੜੀ ਦੀਵਾਰ ਕੱਢੀ ਗਈ ਆ, ਜਾਂ ਇਹਦੇ ਕਲੀਅਰ ਕਰਿਓ।
ਇਹਦੇ ਤੇ ਅਸੀਂ ਜਿਹੜੀ, ਕਿਉਂਕਿ ਜਦੋਂ ADC ਸਾਹਿਬ ਨੇ ਉਹਨੂੰ ਜਿਹੜੀ ਸੀਗੀ ਇਹਨਾਂ ਦੀ ਕੰਪਲੇਂਟ, ਉਹਨੂੰ ਨੀਚੇ ਭੇਜਿਆ ਕਿ ਆਪਾਂ, ਕਿਉਂਕਿ ਜਾਂ ਤਾਂ ਉਹਨੂੰ ਨਗਰ ਕੌਂਸਲ ਵੈਰੀਫਾਈ ਕਰੂਗੀ ਜਾਂ ਰੈਵਨਿਊ ਡਿਪਾਰਟਮੈਂਟ ਵੈਰੀਫਾਈ ਕਰੂਗਾ। ਨਗਰ ਕੌਂਸਲ ਦੇ ਰਿਕਾਰਡ 'ਚ ਇਹ ਕਲੋਨੀ ਹੈ ਨਹੀਂ, ਕਿਉਂਕਿ ਇਹ ਜਿਹੜੀ ਹੈਗੀ ਆ ਨਜਾਇਜ਼ ਕਲੋਨੀ ਆ, ਇਲੀਗਲ ਕਲੋਨੀ ਹੈਗੀ ਆ, ਨਗਰ ਕੌਂਸਲ ਦੇ ਉਹਦੇ 'ਚ ਹੈ ਨਹੀਂ। ਉਹਨਾਂ ਨੇ ਜਿਹੜਾ ਰਿਪੋਰਟ ਆ ਰੈਵਨਿਊ ਤੋਂ ਲਈ ਆ। ਸੋ ਰੈਵਨਿਊ ਦੀ ਜਿਹੜੀ ਰਿਪੋਰਟ ਹੈ, ਤਹਿਸੀਲਦਾਰ ਦੀ ਜਿਹੜੀ ਰਿਪੋਰਟ ਹੈ, ਉਹਦੇ 'ਚ ਉਹਨਾਂ ਨੇ ਜਿਹੜਾ ਲਿਖ ਕੇ ਭੇਜਿਆ ਕਿ ਮਾਲ ਰਿਕਾਰਡ ਵਿੱਚ ਇਸ ਗਲੀ 7 ਨੰਬਰ ਨੂੰ ਕੋਈ ਰਸਤਾ ਜਿਹੜਾ ਉਹ ਨਹੀਂ ਲੱਗਦਾ ਹੈਗਾ। ਮੈਂ ਕਹਿੰਦੀ ਹਾਂ ਇਹ ਪ੍ਰਸ਼ਾਸਨ ਦੀ ਰਿਪੋਰਟ ਆ। ਇਹੀ ਰਿਪੋਰਟ ਜੇ ਉਹਨਾਂ ਨੂੰ ਫੇਰ ਕਹਿਣਗੇ ਵੀ MLA ਨੇ ਫੇਰ ਪ੍ਰਸ਼ਾਸਨ ਤੇ ਦਬਾਅ ਬਣਾਇਆ ਜੀ, ਆਹ ਬਣਾਇਆ, ਮੈਂ ਕਹਿੰਦੀ ਕਿਤੋਂ ਹੋਰ ਇਨਕੁਆਇਰੀ ਕਰਾ ਲਓ ਭਾਈ, ਜ਼ਿਲ੍ਹਾ ਬਦਲ ਕੇ ਇਨਕੁਆਇਰੀ ਕਰਾ ਲਓ ਭਾਈ, ਤੁਸੀਂ ਜਿੱਥੇ ਤੁਹਾਨੂੰ ਯਕੀਨ ਆ ਤੁਸੀਂ ਉਹ 'ਤੇ ਕਰਾ ਲਓ। ਸੋ ਮੈਂ ਤਾਂ ਲੋਕਾਂ ਨੇ ਮੈਨੂੰ ਜਿਤਾਇਆ, ਮੇਰਾ ਫਰਜ਼ ਬਣਦਾ ਹਰੇਕ ਦਾ ਪੱਖ ਸੁਣਨ ਦਾ। ਮੈਨੂੰ ਕੋਰਟ 'ਤੇ ਵੀ ਯਕੀਨ ਆ ਅਤੇ ਮੈਨੂੰ ਲਾਅ 'ਤੇ ਜੁਡੀਸ਼ਰੀ 'ਤੇ ਮੈਨੂੰ ਯਕੀਨ ਆ ਕਿ ਇਸ ਦੇ ਵਿੱਚ ਜੋ ਕੋਰਟ ਦਾ ਫੈਸਲਾ ਹੋਊਗਾ ਉਹ ਅਸੀਂ ਸਾਰੇ ਮੰਨਾਂਗੇ। ਹੈਰਾਨੀ ਗੱਲ ਇਹ ਹੈ ਕਿ ਸਾਰਾ ਕੁਝ ਹੋਣ ਦੇ ਬਾਅਦ ਜੇ ਉਹਨਾਂ ਨੂੰ ਫਿਰ ਵੀ ਲੱਗਦਾ ਹਾਈ ਕੋਰਟ ਪਾ ਲੈਣ, ਜਿੱਥੇ ਮਰਜ਼ੀ ਅਪੀਲ ਪਾ ਸਕਦੇ ਨੇ, ਤਾਂ ਇੰਨੀ ਕਾਹਲੀ ਕਿਉਂ ਆ, ਇੰਨੀ ਮਤਲਬ ਜਿਹੜੀ ਇੰਨੀ ਕਾਹਲ ਦੇ ਵਿੱਚ ਛੇਤੀ ਛੇਤੀ ਵੀ ਸਾਰਾ ਕੁਝ ਕਰਕੇ।
ਕਾਰਨ ਕੀ ਮੰਨਦੇ ਹੋ ਕਿ ਜਿਹੜਾ ਐਡਾ ਵੱਡਾ ਮਾਮਲਾ ਖੜਾ ਕੀਤਾ ਗਿਆ, ਧਰਨੇ ਲੱਗੇ, ਤਾਂ ਇਸ ਪਲਾਟ ਦੇ ਪਿੱਛੇ ਜਿਹੜੀ ਦੀਵਾਰ ਦੇ ਪਿੱਛੇ ਦੀ ਜ਼ਮੀਨ ਦਾ ਅਸਲ ਮਕਸਦ ਕੀ ਹੈ?
ਦੇਖੋ, ਮੇਰੇ ਨਾਲ ਤਾਂ ਮੈਨੂੰ ਸਮਝ ਨਹੀਂ ਲੱਗੀ ਕਿ ਮਸਲਾ ਕੀ ਆ, ਸਿਆਸੀ ਜਾਂ ਪੋਲੀਟੀਕਲ ਆ, ਕਿਉਂਕਿ ਮੈਂ ਇੱਕ ਪੋਲੀਟੀਕਲ ਪਾਰਟੀ ਦੀ ਜਿਹੜੀ ਚੋਣ ਲੜੀ ਹੈ ਅਤੇ ਇੱਕ MLA ਇਸ ਇਲਾਕੇ ਦੀ, ਅਤੇ ਮੇਰੇ ਨਾਲ ਤਾਂ ਇਹੀ ਹੈ ਕਿ ਕਿਉਂਕਿ ਉੱਥੇ ਜਿਹੜਾ ਸਿਆਸਤ ਹੋ ਰਹੀ ਹੈ ਉਹ ਸਾਰੇ ਲੋਕ ਜਾਣਦੇ ਆ, ਅਤੇ ਇਹਦੇ 'ਚ ਬਾਰ ਦਾ ਜਾਂ MLA ਦਾ ਕੋਈ ਮੁੱਦਾ ਹੈ ਹੀ ਨਹੀਂ। ਅਤੇ ਰਹੀ ਗੱਲ ਇਹਨਾਂ ਦਾ ਕੀ ਇਤਰਾਜ਼ ਆ, ਮੇਰੇ ਨਾਲ ਮੁਹੱਲੇ ਵਾਲੇ ਬੈਠੇ ਨੇ, ਇਹ ਮਨਦੀਪ ਕੌਰ ਨੇ, ਇਹਨਾਂ ਦਾ ਹੀ ਮਕਾਨ ਆ ਜਿਹਦੇ 'ਤੇ ਮੈਂ ਕਿਰਾਏ 'ਚ ਰਹਿ ਰਹੀ ਹਾਂ। ਤਾਂ ਮੈਂ ਇੱਕ ਚੀਜ਼ ਹੋਰ ਦੱਸਦਾ ਵੀ ਇਹ ਕਾਂਗਰਸ ਪਾਰਟੀ ਦੀ ਵਰਕਰ ਹੈ, ਇਹ ਕਾਂਗਰਸ ਪਾਰਟੀ ਦੀ ਵਰਕਰ ਹੈ। ਮੇਰਾ ਇਹਦੇ 'ਚ ਕੋਈ ਨਿੱਜੀ ਇੰਟਰਸਟ ਨਹੀਂ ਵੀ ਕੋਈ ਸਾਡਾ ਕਹਿ ਦੇਵੇ ਕਿ ਕੋਈ ਆਮ ਆਦਮੀ ਪਾਰਟੀ ਦਾ ਕੋਈ ਵਰਕਰ ਹੋਵੇ। ਸੋ ਇਹ 'ਚ ਕੋਈ ਪੋਲੀਟੀਕਲ ਕੋਈ ਪਾਰਟੀਬਾਜ਼ੀ ਨਹੀਂ ਹੈ, ਕੁਛ ਨਹੀਂ ਹੈਗਾ। ਇਹ ਇੰਨੇ ਲੋਕ ਨੇ, ਇਹਨਾਂ ਦੀ ਸੁਣਵਾਈ ਕਰਨਾ ਵੀ ਮੇਰਾ ਫਰਜ਼ ਹੈ, ਦੋਨੇ ਤਰ੍ਹਾਂ ਦੀ ਸੁਣਦਾ।
ਕੀ ਤੁਹਾਡਾ ਹੁਣ ਨਾਮ ਬਾਰ ਕੌਂਸਲ ਚੋਂ ਕੱਟਿਆ ਗਿਆ ਜਾਂ ਹੈਗਾ ਜੀ ਹਾਲੇ?
ਮੇਰਾ ਬਾਰ ਕੌਂਸਲ 'ਚੋਂ ਜਿਹੜਾ ਨਾਮ ਕੱਟਣ ਵਾਲੀ ਗੱਲ ਆ, ਸੋ ਉਹ ਮੈਨੂੰ ਸਾਰਾ, ਮੈਂ ਵੀ ਵਕੀਲ ਹਾਂ ਅਤੇ ਮੈਨੂੰ ਪਤਾ ਕਿ ਉਹਦੇ ਲਈ ਕੀ ਰੈਮੇਡੀ ਲੈਣੀ ਆ ਅਤੇ ਕੀ ਲੀਗਲੀ ਮੈਂ ਏਡ ਲੈ ਕੇ ਜਿਹੜਾ ਆਪਣਾ ਨਾਮ ਪਾ ਸਕਦੀ ਹਾਂ। ਵੈਸੇ ਮੇਰਾ ਨਾਮ ਜਿਹੜਾ ਬਾਰ 'ਚੋਂ ਕੱਢਣ ਲਈ ਕੋਈ ਗਰਾਊਂਡ ਹੋਣਾ ਚਾਹੀਦਾ, ਤੁਸੀਂ ਕਿਸੇ ਗਰਾਊਂਡ ਦੇ ਆਧਾਰ 'ਤੇ ਤੁਸੀਂ ਡੀ ਬਾਰ ਕਰ ਸਕਦੇ ਹੋ ਅਤੇ ਉਹਦੇ ਲਈ ਤੁਹਾਨੂੰ ਨੋਟਿਸ ਵੀ ਦੇਣਾ ਪਊਗਾ। ਅਤੇ ਹਜੇ ਤੱਕ ਮੈਨੂੰ ਬਾਰ ਨੇ ਕਿਸੇ ਵੀ ਤਰੀਕੇ ਨਾਲ ਕੋਈ ਮੇਰੇ ਨਾਲ ਕੰਟੈਕਟ ਨਹੀਂ ਕੀਤਾ, ਕੋਈ ਮੈਨੂੰ ਨੋਟਿਸ ਨਹੀਂ ਆਇਆ, ਕੋਈ ਮੇਰੇ ਨਾਲ ਗੱਲ ਨਹੀਂ ਕੀਤੀ। ਹਾਂ, ਮੀਡੀਆ ਦੇ ਵਿੱਚ ਕੋਈ ਜਿਹੜਾ ਸਾਥੀ ਆ ਕੋਈ ਕੁਛ ਕਹਿੰਦਾ ਹੋਵੇ ਤਾਂ ਉਹਦਾ ਮੈਨੂੰ ਕੋਈ ਉਹ ਨਹੀਂ ਹੈ।
ਇਹ ਤੁਹਾਡੇ ਤੇ ਵੀ ਕੋਈ ਪ੍ਰੈਸ਼ਰ ਹੈ ਜਿਹੜਾ ਪੀਸੀ ਕਰਨੀ ਪੈ ਰਹੀ ਹੈ ਜੀ ਅੱਗੇ?
ਮੇਰੇ 'ਤੇ ਪ੍ਰੈਸ਼ਰ ਹੀ ਹੈ, ਮੈਂ ਉਹ ਕਹਿੰਦੀ ਹਾਂ ਵੀ ਮੁਹੱਲੇ ਦੇ ਲੋਕਾਂ 'ਤੇ ਪ੍ਰੈਸ਼ਰ ਹੈ, ਪੁਲਿਸ ਪ੍ਰਸ਼ਾਸਨ 'ਤੇ ਪ੍ਰੈਸ਼ਰ ਹੈ ਵੀ ਜੀ SHO ਦੀ ਬਦਲੀ ਕਰੋ, ਜੁਡੀਸ਼ਰੀ 'ਤੇ ਪ੍ਰੈਸ਼ਰ ਹੈ ਜੀ ਨੋ ਵਰਕ ਪਾ ਦਿੰਦੇ ਆ, MLA 'ਤੇ ਪ੍ਰੈਸ਼ਰ ਹੈ ਜੀ MLA ਨੂੰ ਲਗਾਤਾਰ ਮੀਡੀਆ ਦੇ ਵਿੱਚ ਡੀਫੇਮ ਕੀਤਾ ਜਾ ਰਿਹਾ।
ਕਿਸ ਤਰ੍ਹਾਂ ਦਾ ਪ੍ਰੈਸ਼ਰ ਹੈ ਜੀ?
ਸੋ ਸਾਰਿਆਂ 'ਤੇ ਹੀ ਪ੍ਰੈਸ਼ਰ ਹੈ।
ਮੈਡਮ,
ਅਤੇ ਫੇਰ ਵੀ ਮੈਂ ਕਹਿੰਦੀ ਹਾਂ, ਫੇਰ ਮੈਂ ਇੱਕ ਗੱਲ ਕਹਿਣੀ ਆ ਵੀ ਜਦੋਂ ਮਸਲਾ ਆਨਰੇਬਲ ਕੋਰਟ ਦੇ ਵਿੱਚ ਹੈਗਾ ਅਤੇ ਕੋਰਟ ਦੇ ਵਿੱਚ ਸਭ ਤੋਂ ਵੱਧ ਰਿਸਪੈਕਟ ਤਾਂ ਵਕੀਲਾਂ ਨੂੰ ਕਰਨੀ ਚਾਹੀਦੀ ਹੈ ਐਜ਼ ਆ ਵਕੀਲ, ਕਿਉਂਕਿ ਉਹਨਾਂ ਨੂੰ ਉਹ ਕਾਨੂੰਨ ਦੇ ਜਿਹੜੇ ਉਹ ਜਾਣਕਾਰ ਹੁੰਦੇ ਨੇ ਅਤੇ ਰਖਵਾਲੀ ਕਰਦੇ ਨੇ। ਅਤੇ ਜਦੋਂ ਭਾਈ ਸਾਰਾ ਮਸਲਾ ਕੋਰਟ 'ਚ ਹੈਗਾ, ਮੈਂ ਕਹਿੰਦੀ ਹਾਂ ਸਰਕਾਰ ਧੱਕਾ ਕਰਦੀ ਹੈ, ਸਾਰੇ ਧੱਕਾ ਕਰਦੇ ਨੇ, ਤਾਂ ਕੋਰਟ ਤਾਂ ਹੈਗੀ, ਕੋਰਟ 'ਤੇ ਯਕੀਨ ਰੱਖ ਲਓ, ਕੋਰਟ ਦੇ ਵਿੱਚ ਲੈ ਜਾਓ। ਜੇ ਤੁਹਾਨੂੰ ਲੱਗਦਾ ਵੀ ਪੰਜਾਬ ਦੇ ਵਿੱਚ ਕੋਰਟ ਦੇ ਵਿੱਚ ਕੋਈ ਤੁਹਾਡੇ ਨਾਲ ਧੱਕੇਸ਼ਾਹੀ ਆ ਤਾਂ ਇਹਨੂੰ ਬਦਲ ਕੇ ਤੁਸੀਂ ਹਰਿਆਣੇ ਦੀ ਕਿਸੇ ਕੋਰਟ 'ਚ ਲੈ ਜਾਓ, ਤੁਸੀਂ ਚੰਡੀਗੜ੍ਹ ਕੋਰਟ ਦੇ ਵਿੱਚ ਕੇਸ ਲੈ ਜਾਓ, ਜਿੱਥੇ ਮਰਜ਼ੀ ਲੈ ਜਾਓ ਤੁਸੀਂ।
ਮੈਡਮ, ਇਸ਼ੂ ਕੀ ਹੈ ਜੀ? ਮਤਲਬ ਉਹ ਇੱਧਰ ਗੇਟ ਕੱਢਣਾ ਚਾਹੁੰਦੇ ਨੇ ਜੀ ਤੇ ਉਹਦੇ ਵਿੱਚ ਕੀ ਪ੍ਰੋਬਲਮ ਹੈ ਜੀ ਤੇ ਇਹਨੂੰ ਬੰਦ ਰੱਖ ਕੇ ਕੀ ਹੋਣਾ ਹੈ ਜੀ?
ਦੇਖੋ, ਮੇਰਾ ਕੰਸਰਨ ਤਾਂ ਇੱਥੇ ਤੱਕ ਸੀਗਾ ਕਿ ਇਹ ਪਲਾਟ ਦੇ ਨਾਲ ਜਿਹੜਾ ਕੋਈ ਰਸਤਾ ਬਣਦਾ ਜਾਂ ਨਹੀਂ ਬਣਦਾ। ਮੈਂ ਤੁਹਾਨੂੰ ਅੱਜ ਫੇਰ ਕਲੀਅਰ ਕਰ ਦਿੰਦੀ ਹਾਂ ਕਿ ਇਹਦੇ ਤੇ ਹਜੇ ਕੋਈ ਜਿਹੜੀ ਰੈਵਨਿਊ ਦੀ ਰਿਪੋਰਟ ਆਈ ਹੈਗੀ ਆ, ਜਿਹੜੀ ਫਾਈਨਲ ਜਿਹੜੀ ਰਿਪੋਰਟ ਆ ਉਹ ਜਿਹੜਾ ADC ਦੇ ਸਕਦੇ ਆ ਜਾਂ DC ਸਾਹਿਬ ਦੇ ਸਕਦੇ ਆ। ਫਾਈਨਲ ਰਿਪੋਰਟ ਹਜੇ ਉਹਨਾਂ ਨੇ ਦੇਣੀ ਆ। ਬਾਕੀ ਜਿਹੜਾ ਮਸਲਾ ਉਹ ਕੋਰਟ ਦੇ ਵਿੱਚ ਹੈਗਾ, ਮਾਣਯੋਗ ਕੋਰਟ ਨੇ ਉਹਦੇ ਉੱਤੇ ਫੈਸਲਾ ਦੇਣਾ ਜਿਹੜਾ ਉਹ ਸਾਨੂੰ ਸਵੀਕਾਰ ਆ, ਉਹ ਚਾਹੇ ਇਹਨਾਂ ਦੇ ਹੱਕ 'ਚ ਹੋ ਜਾਏ ਚਾਹੇ ਉਹਨਾਂ ਦੇ ਹੱਕ ਦੇ ਵਿੱਚ ਹੋ ਜਾਏ। ਮੇਰਾ ਮਸਲਾ ਤਾਂ ਜਿਹੜਾ ਸਿਰਫ ਇੱਥੇ ਤੱਕ ਦਾ ਸੀ। ਇਹਨਾਂ ਨੂੰ ਕਿਉਂ ਇਤਰਾਜ਼ ਹੋਇਆ, ਇਹ ਮੇਰੇ ਕੋਲ ਕਿਉਂ ਇਕੱਠੇ ਹੋ ਕੇ ਆਏ?
ਸਾਡੇ ਸਤਿਕਾਰਯੋਗ MLA ਸਾਹਿਬ ਇੱਥੇ ਪਹੁੰਚੇ ਨੇ ਤੇ ਮੇਰੇ ਪ੍ਰੈਸ ਵਾਲੇ ਵੀਰ ਪਹੁੰਚੇ ਨੇ, ਉਹਨਾਂ ਦਾ ਮੁਹੱਲਾ ਨਿਵਾਸੀਆਂ ਵੱਲੋਂ ਅਸੀਂ ਧੰਨਵਾਦ ਕਰਦੇ ਹਾਂ ਕਿ ਸਾਡਾ ਅੱਜ ਪੱਖ ਤੁਸੀਂ ਜਾਣਨ ਵਾਸਤੇ ਇੱਥੇ ਆਏ ਹੋ। ਸਾਡੀ ਆਵਾਜ਼ ਜਿਹੜੀ ਲੋਕਾਂ ਤੱਕ ਪਹੁੰਚੂਗੀ, ਸਾਨੂੰ ਕੀ ਤਕਲੀਫ ਆ ਮੁਹੱਲਾ ਨਿਵਾਸੀਆਂ ਨੂੰ। ਪਹਿਲੀ ਗੱਲ ਤਾਂ ਇਹ ਜਿਹੜਾ ਮਸਲਾ ਸੀਗਾ ਜੀ ਗਲੀ ਦਾ, ਕਿਸੇ ਵਕੀਲ ਸਾਹਿਬਾਨਾਂ ਦਾ ਜਾਂ MLA ਸਾਹਿਬ ਦਾ ਮਸਲਾ ਨਹੀਂ ਸੀ, ਬੜੀ ਨੋਰਮਲ ਜਿਹੀ ਇੱਕ ਗੱਲ ਸੀ। ਹਰਭਜਨ ਸਿੰਘ ਨਾਮ ਦਾ ਵਿਅਕਤੀ ਜੋ ਸਾਡੇ ਕਾਲੋਨੀ ਦਾ ਇੱਕ ਵਾਸੀ ਹੈ, ਇੱਥੇ ਹੀ ਰਹਿ ਰਿਹਾ ਵਾ ਔਰ ਉਹਨੇ ਇੱਕ ਪਲੋਟ ਆ ਉਹਦਾ ਜੀ ਇੱਥੇ 37 ਗਜ ਜਗ੍ਹਾ, ਨਾਲ ਹੀ ਤੁਸੀਂ ਦੇਖ ਰਹੇ ਹੋਵੋਗੇ 37 ਗਜ ਫਰੈਂਡਸ ਕਾਲੋਨੀ ਦੀ ਜਗ੍ਹਾ, 7 ਫੁੱਟ ਫਰੰਟ ਦੇ ਨਾਲ ਉਹਦੇ ਕੋਲ ਇੱਕ ਪਲੋਟ ਆ ਜੀ। ਇਹ ਪਲੋਟ ਆ ਜੀ, ਇਹ ਆਹ ਵਾਲਾ 37 7 ਫੁੱਟ ਦਾ ਫਰੰਟ ਆ, 37 ਗਜ ਜਗ੍ਹਾ ਹੈ। ਇਹਨੇ ਮਹਿੰਗੀ ਕੀਮਤ 'ਤੇ ਪਲੋਟ ਨੂੰ ਖਰੀਦਿਆ ਜੀ, 10 ਲੱਖ ਕਹਿ ਰਹੇ ਨੇ ਵੀ ਕੀਮਤ ਨਾਲ ਇਹ 37 ਗਜ ਜਗ੍ਹਾ ਖਰੀਦੀ। ਉਹਦਾ ਕਾਰਨ ਕੀ ਸੀਗਾ ਜੀ? ਪਿੱਛੇ ਚੱਕ ਬੇਲਾ ਸਿੰਘ ਵਾਲਾ ਇੱਕ ਲੱਗਦੀ ਹੈ ਕਾਲੋਨੀ ਜੀ, ਜਿਹੜੀ ਪੂਰੀ ਕਾਲੋਨੀ ਹੈ ਸਰ ਇਹ ਮਤਲਬ ਕਿ 1000 1500 ਗਜ ਗਜਨੀ ਹੋਟਲ ਦੇ ਨਾਲ ਹੀ ਇਹਦੀ ਗਲੀ ਲੱਗਦੀ ਆ। ਸਾਡੀਆਂ ਗਲੀਆਂ ਫਰੈਂਡਸ ਕਾਲੋਨੀ ਦੀਆਂ ਮੁੱਢਲੇ ਮਾਲਕ ਨੇ ਸਾਨੂੰ ਇਹ ਗਲੀਆਂ ਬੰਦ ਕਰਕੇ ਦਿੱਤੀਆਂ ਸੀ, 5-5 ਫੁੱਟ ਦੀਵਾਰ ਸੀ ਪਿੱਛੇ ਸਾਡੀ। ਇਸੀ ਗਲੀ ਦੀ ਪਰਲੀ ਸਾਈਡ ਤੁਸੀਂ ਦੇਖੋਗੇ, ਉਧਰ ਵੀ ਦੀਵਾਰ ਹੋਈ ਆ। ਔਰ ਇਹ ਗਲੀਆਂ ਇਸ ਹਰਭਜਨ ਸਿੰਘ ਦੇ ਨਾਮ ਦੇ ਮੁਨਸ਼ੀ ਨੇ ਸਰ ਇਹ ਜਗ੍ਹਾ ਦੀ ਮਤਲਬ ਬਿਆਨਾ ਕੀਤਾ। 2021 'ਚ ਇਹ ਗਲੀ ਮਤਲਬ ਗੱਲ ਚੱਲੀ ਇਸ ਗਲੀ ਦੀ ਅਤੇ ਸਾਡੇ ਮੁਹੱਲਾ ਨਿਵਾਸੀਆਂ ਨੇ ਮਨ੍ਹਾ ਕਰਤਾ ਕਿ ਅਸੀਂ 20 ਫੁੱਟ ਵਾਲੀ ਗਲੀ ਸਾਡੀ ਬੰਦ ਹੀ ਰਹਿਣ ਦੇਵਾਂਗੇ। ਠੀਕ ਆ ਜੀ। ਇਸ ਤੋਂ ਪਹਿਲਾਂ ਇਸ ਜਗ੍ਹਾ ਦਾ ਬਿਆਨਾ ਕਰਨ ਤੋਂ ਪਹਿਲਾਂ ਇਸਨੇ 37 ਗਜ ਜਗ੍ਹਾ ਖਰੀਦੀ, ਇਹਦੀ ਆੜ 'ਚ ਇਹ ਸਾਡੇ ਵਾਲੀ ਗਲੀ ਜੀ ਤੋੜਨ ਦੀ ਇਹਨੇ ਕੋਸ਼ਿਸ਼ ਕੀਤੀ। ਔਰ ਜਿਹੜਾ ਬਾਰ-ਬਾਰ ਵਕੀਲ ਸਾਹਿਬਾਨ ਕਹਿ ਰਹੇ ਕਿ ਅਸੀਂ ਕੋਰਟ ਦੀ ਉਲੰਘਣਾ ਕੀਤੀ, ਸਾਡੇ ਜਿਹੜੇ ਮੁਹੱਲੇ ਵਾਲੇ ਨੇ ਜੀ ਇਹਨਾਂ ਨੇ ਕੋਈ ਉਲੰਘਣਾ ਨਹੀਂ ਕੀਤੀ। ਸਾਡੇ ਮੁਹੱਲੇ ਵੱਲੋਂ ਹੀ ਈਸ਼ਵਰ ਦਾਸ ਜੀ ਉਹਨਾਂ ਵੱਲੋਂ ਕੇਸ ਲਾਇਆ ਗਿਆ ਸੀ ਇਸ ਮੁਹੱਲੇ 'ਤੇ। ਸਾਡੀ ਸਟੇਟਸ ਕੋ ਸੀ ਕਿ ਇਸ ਗਲੀ ਨੂੰ ਐਜ਼ it ਰਹਿਣ ਦਿੱਤਾ ਜਾਵੇ, ਇਹਨੂੰ ਛੇੜਖਾਨੀ ਨਾ ਕੀਤੀ ਜਾਵੇ। ਇਹ ਸਟੇਟਸ ਕੋ ਹੋਣ ਦੇ ਬਾਵਜੂਦ ਵੀ ਹਰਭਜਨ ਸਿੰਘ ਨੇ ਇਹ ਗਲੀ ਤੋੜੀ। ਵਕੀਲ ਸਾਹਿਬਾਨਾਂ ਨੇ ਆ ਕੇ 35-40 ਵਕੀਲ ਇੱਥੇ ਆਏ, ਉਹਨਾਂ ਨੇ ਸਾਡੀ ਦੀਵਾਰ ਨੂੰ ਇਹਨੂੰ ਤੋੜਿਆ ਜੀ। ਪਿੱਛੇ ਤੁਸੀਂ ਮੌਕਾ ਦੇਖ ਹੀ ਰਹੇ ਹੋਵੋਗੇ ਵੀ ਦੀਵਾਰ ਟੁੱਟੀ ਹੋਈ ਆ, ਤੁਸੀਂ ਆਪਣੀ ਵੀਡੀਓ ਕਵਰੇਜ 'ਚ ਸਰ ਦੇਖ ਹੀ ਰਹੇ ਹੋਵੋਗੇ। ਇਸ ਦਾ ਮੇਨ ਮਕਸਦ ਵੀਰ ਪੁੱਛ ਰਹੇ ਨੇ ਕਿ ਇਹਦਾ ਮਕਸਦ ਕੀ ਆ, ਇਹਦਾ ਇੰਨੇ ਵਕੀਲਾਂ ਨੂੰ ਕਿਉਂ ਇੱਥੇ ਆਉਣਾ ਪਿਆ। ਇਸ ਜਗ੍ਹਾ ਦੇ ਨਾਲ ਹੀ ਸਰ 1000 ਗਜ ਦਾ ਇੱਕ ਬਿਆਨਾ ਹੋਰ ਹੋਇਆ ਹੋਇਆ, ਉਹ ਵਕੀਲ ਸਾਹਿਬਾਨਾਂ ਨੇ ਕੀਤਾ ਹੋਇਆ ਜੀ। ਇਸੇ ਤਰ੍ਹਾਂ ਸਾਡੀ ਗਲੀ ਦਾ ਦੂਸਰੀ ਸਾਈਡ ਤੁਹਾਨੂੰ ਦਿਖਾਵਾਂਗੇ ਮੌਕਾ, ਉੱਥੇ ਵੀ 6 ਫੁੱਟ ਦੀ 7 ਫੁੱਟ ਦੀ ਦੀਵਾਰ ਹੋਈ ਆ, ਉੱਥੇ ਵੀ ਕਿਸੇ ਵਕੀਲਾਂ ਨੇ ਬਿਆਨਾ ਕੀਤਾ ਹੋਇਆ ਜੀ 1000 ਗਜ ਦਾ, ਸੁਰਿੰਦਰ ਸਿੰਘ ਰਾਣਾ ਅਤੇ ਉਹਦੇ ਬ੍ਰਦਰ ਵੱਲੋਂ ਬਿਆਨਾ ਹੋਇਆ।
ਜਦੋਂ ਇਹ ਜਿਹੜੇ ਮਾਲਕ ਨੇ ਜੀ ਰਜਿਸਟਰੀ ਕਰਾਉਣ ਨਹੀਂ ਗਏ, ਇਹਨਾਂ ਨੇ ਲਿਖ ਕੇ ਨਹੀਂ ਦਿੱਤਾ ਕਿ ਅਸੀਂ ਗਲੀ ਲਿਖ ਕੇ ਨਹੀਂ ਦੇ ਸਕਦੇ। ਫਰੈਂਡਸ ਕਾਲੋਨੀ ਦਾ ਅਲੱਗ ਰਕਬਾ ਆ ਔਰ ਸਾਡਾ ਚੱਕ ਬੇਲਾ ਸਿੰਘ ਵਾਲੇ ਦੀ ਅਲੱਗ ਇੱਕ ਰਕਬਾ ਵਾ, ਸਾਡਾ ਇਸ ਗਲੀ ਨਾਲ ਕੋਈ ਮਤਲਬ ਨਹੀਂ। ਤਾਂ ਇਹਨਾਂ ਨੇ ਕੋਰਟ ਰਾਹੀਂ ਡਿਗਰੀ ਕਰਾ ਲਈ। ਇਸੇ ਤਰ੍ਹਾਂ ਹੀ ਜਿਹੜੇ ਹੋਰ ਵਕੀਲਾਂ ਨੇ ਬਿਆਨਾ ਕੀਤਾ ਹੋਇਆ ਜੀ, ਉਹ ਵੀ ਇਸੇ ਤਰ੍ਹਾਂ ਬਿਆਨਾ ਹੋਇਆ ਹੋਇਆ ਜੀ, ਉਹ ਵੀ ਕੋਰਟ ਰਾਹੀਂ ਡਿਗਰੀ ਕਰਾਉਣਗੇ, ਕਿਉਂਕਿ ਮਾਲਕ ਨੇ ਉਹ ਲਿਖ ਕੇ ਨਹੀਂ ਦਿੰਦੇ ਜੀ।
ਅੱਗੇ ਵੀ।
ਪਹਿਲਾਂ ਵੀ ਡਿਗਰੀ ਕਰਾਉਣ ਦਾ ਕਾਰਨ ਉਹਨੂੰ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਸੀ ਇਹ ਬੰਦੇ ਨੂੰ, ਪਿਛਲੇ ਮਾਲਕ ਨੂੰ, ਸੁਰਿੰਦਰ ਸਿੰਘ ਰਾਣੇ ਨੂੰ, ਵੀ ਕਿ ਤੂੰ ਸਾਨੂੰ ਗਲੀ ਲਿਖ ਕੇ ਦੇ। ਉਹ ਕਹਿ ਰਿਹਾ ਸੀ ਇਹਨਾਂ ਨੂੰ ਕਿ ਮੇਰਾ ਇਸ ਗਲੀ ਨਾਲ ਕੋਈ ਮਤਲਬ ਨਹੀਂ, ਨਾ ਸਾਡਾ ਕੋਈ ਜੱਦੀ ਹੈ ਅਤੇ ਨਾ ਅਸੀਂ ਕਦੇ ਇੱਧਰੋਂ ਲੰਘੇ ਹਾਂ, ਸਾਡਾ ਆਪਣੀ ਜ਼ਮੀਨ 'ਚੋਂ ਉਹੀ ਰਸਤਾ ਚੱਕ ਬੇਲਾ ਸਿੰਘ ਵਾਲੇ 'ਚੋਂ ਜਾਂਦਾ ਜੀ।
ਯਾਨੀ ਕਿ ਤੁਹਾਡਾ ਸਾਫ਼ ਸਾਫ਼ ਤੇ ਇਹ ਕਹਿਣਾ ਕਿ ਜਿਹੜੀ ਕਾਲੋਨੀ ਦੀ ਜਗ੍ਹਾ ਨਹੀਂ ਹੈਗੀ ਪਰਲੇ ਪਾਸੇ।
ਨਹੀਂ ਹੈਗੀ ਜੀ, ਉਹਦਾ ਵੱਖਰਾ ਰਕਬਾ ਸਰ, ਸਾਡਾ ਵੱਖਰਾ ਅਲੱਗ ਆ ਜੀ, ਇਹਦਾ ਮਾਲਕ ਅਲੱਗ ਸੀ। ਅਸੀਂ ਇਹ ਬਹੁਤ ਮਹਿੰਗੀ ਕੀਮਤ 'ਤੇ ਪਲੋਟ ਖਰੀਦੇ ਹੋਏ ਨੇ ਜੀ, 20 ਤੋਂ 25 ਹਜ਼ਾਰ ਰੁਪਏ ਇਸ ਕਲੋਨੀ ਦਾ ਰੇਟ ਆ। ਜਿਹੜਾ ਹਰਭਜਨ ਸਿੰਘ ਨੇ ਇਹਦੀ ਡਿਗਰੀ ਕਰਾਈ ਆ ਜੀ, 261 ਗਜ ਦੀ ਪਿਛਲੀ ਜਗ੍ਹਾ ਦੀ, ਇਹ 3600 ਰੁਪਏ ਰੇਟ ਨੂੰ ਇਹਦਾ ਬਿਆਨਾ ਹੋਇਆ ਸੀ ਜੀ, ਕੋਰਟ ਰਾਹੀਂ ਇਹਦੀ ਡਿਗਰੀ ਹੋਈ ਆ। ਹੁਣ ਤੁਸੀਂ
ਤੇ ਇਹਦੂ ਪਿੱਛੇ ਵੀ ਕਿਸੇ ਦਾ ਹੋਰ
ਉਹੀ ਰਾਜਨੀਤੀ ਹੋ ਰਹੀ ਆ।
ਉਹੀ ਰਾਜਨੀਤੀ ਹੈ ਜੀ ਕਿ ਇਹਨਾਂ ਦੇ ਕਲੋਨੀ ਕੱਟਣ ਦਾ ਮਕਸਦ ਆ।
ਹੈਗਾ?
ਹਰਭਜਨ ਸਿੰਘ ਦੇ ਨਾਂ ਦਾ ਵਿਅਕਤੀ ਸਰ, ਪਹਿਲਾਂ ਵੀ ਇਹਦੇ ਇੱਕ 182 ਦਾ ਪਰਚਾ ਦਰਜ ਹੋਇਆ ਹੋਇਆ ਜੀ, ਮਾਨਯੋਗ ਕੋਰਟ 'ਚ ਇਹਦਾ ਚੱਲ ਰਿਹਾ ਵਾ ਸਾਡੇ ਵੱਲੋਂ ਦਰਜ, ਕਿਉਂਕਿ ਇਹਨੇ ਪਹਿਲਾਂ ਵੀ ਇਹੀ ਸੇਮ ਇਹੀ ਕਹਾਣੀ ਸੀ ਕਿ ਪਹਿਲਾਂ ਵੀ ਪਲੋਟ 'ਚੋਂ ਹੀ ਰਸਤਾ ਬਣਾ ਰਿਹਾ ਸੀ। ਹੁਣ ਸਾਡੇ ਮੁਹੱਲੇ ਵਾਸੀਆਂ ਨੇ ਇੱਦਾਂ ਹੀ ਧੱਕਾ ਕੀਤਾ ਜਾ ਰਿਹਾ ਔਰ ਵਕੀਲ ਸਾਹਿਬਾਨਾਂ ਵੱਲੋਂ, ਠੀਕ ਹੈ ਜੀ, ਸਾਡੇ ਮੁਹੱਲੇ 'ਤੇ ਪੂਰਾ ਪ੍ਰੈਸ਼ਰ ਪਾਇਆ ਜਾ ਰਿਹਾ, ਧਮਕਾਇਆ ਵੀ ਜਾ ਰਿਹਾ ਸਾਨੂੰ ਕਿ ਵੀ ਤੁਸੀਂ ਇੱਥੋਂ ਸਾਨੂੰ ਰਸਤਾ ਦਿੱਤਾ ਹੀ ਜਾਊਗਾ।
ਸੋ ਇਹ ਇੱਕ ਜਿਹੜੀ।